ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜੇ ਜਥੇਦਾਰ ਥਾਪੇ ਗਏ ਨੇ, ਭਾਈ ਕੁਲਦੀਪ ਸਿੰਘ ਗੜਗੱਜ ਹੋਣੀ, ਉਹਨਾਂ ਵੱਲੋਂ ਜਿੱਦਾਂ ਤੁਸੀਂ ਕਿਹਾ ਕਿ ਇੱਕ ਸ਼ਾਰਟ ਨੋਟਿਸ ਦੇ ਉੱਤੇ ਮੀਟਿੰਗ ਜਿਹੜੀ ਹੈ ਕੀਤੀ ਜਾਵੇਗੀ, ਉਹਦਾ ਇੱਕ ਦਿਨ ਪਹਿਲਾਂ ਹੀ ਨੋਟ ਆਉਂਦਾ ਹੈਗਾ ਹੈ।
ਜੀ
ਤੇ ਬਕਾਇਦਾ ਤੁਸੀਂ ਇਸ ਮੀਟਿੰਗ ਦੀ ਜੇ ਟਾਈਮਿੰਗ ਬਾਰੇ ਦੇਖੋਗੇ ਕਿ ਟਾਈਮਿੰਗ ਜਿਹੜੀ ਹੈਗੀ ਹੈ ਕਿ ਇੱਕ ਦਿਨ ਪਹਿਲਾਂ akali dal ਦੀ ਮੀਟਿੰਗ ਹੁੰਦੀ ਹੈ। ਮਤਲਬ ਲਾ ਲਓ ਕਿ ਉਧਰੋਂ akali dal ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ, ਉਧਰੋਂ ਇਹ ਮੀਟਿੰਗ ਹੋਣੀ ਹੈ। ਉਹਨਾਂ ਨੇ ਅਪੀਲ ਕੀਤੀ ਹੈ ਪ੍ਰਚਾਰਕਾਂ ਨੂੰ ਕਿ ਤੁਸੀਂ ਜਿਹੜਾ ਵਾਪਸ ਆਓ, ਆ ਕੇ ਆਪਣਾ ਆਪਣਾ ਜਿਹੜਾ ਹੈਗਾ ਪਿੰਡ ਸੰਭਾਲੋ। 10-10 ਮਿੰਟ ਜਿਹੜਾ ਹੈ ਇੱਕ ਇੱਕ ਪ੍ਰਚਾਰਕ ਸੰਭਾਲੇ। ਮਤਲਬ ਧਾਰਮਿਕ ਮਸਲਿਆਂ ਤੇ ਹੈ ਉਪਰਾਲਾ ਉਹਨਾਂ ਦਾ, ਸਾਰਾ ਕੁਝ ਠੀਕ ਹੈ, ਪਰ ਕਿਤੇ ਨਾ ਕਿਤੇ ਅਜੇ ਵੀ ਜਿਹੜੀ ਹੈ ਉਹਨਾਂ ਦੀ ਨਿਯੁਕਤੀ ਸਿੱਖ ਕੌਮ ਦੇ ਵਿੱਚ ਅਜੇ ਐਕਸੈਪਟ ਨਹੀਂ ਹੋਈ ਹੈਗੀ, ਸਿੱਖ ਕੌਮ ਨੇ ਅਜੇ ਪ੍ਰਵਾਨ ਨਹੀਂ ਕੀਤਾ ਹੈਗਾ।
ਹੂੰ ਜੀ
ਸੂਤਰਾਂ ਦੇ ਹਵਾਲੇ ਨਾਲ ਕਿ ਬਕਾਇਦਾ ਜਿਹੜੇ ਬਾਕੀ ਦੇ ਸਿੰਘ ਸਾਹਿਬਾਨ ਬੈਠੇ ਨੇ ਜਾਂ ਜਿਹੜੇ ਬਾਕੀ ਦੇ ਗ੍ਰੰਥੀ ਸਾਹਿਬਾਨ ਬੈਠੇ ਨੇ, ਬਕਾਇਦਾ ਇਹ ਚੀਜ਼ ਦੀ ਗੱਲ ਹੋਈ ਹੈ ਕਿ 2 ਦਸੰਬਰ ਵਾਲੇ ਹੁਕਮਨਾਮਿਆਂ ਤੇ ਕੋਈ ਚਰਚਾ ਨਹੀਂ ਹੋਏਗੀ, ਉਹਨਾਂ ਤੇ ਕੋਈ ਫੈਸਲਾ ਨਹੀਂ ਹੋਏਗਾ, ਕਿ ਉਹਨਾਂ ਦੇ ਨਾਲ ਕੋਈ ਛੇੜਛਾੜ ਵਾਲੀ ਗੱਲਬਾਤ ਨਹੀਂ ਹੋਏਗੀ, ਨਹੀਂ ਤੇ ਜਿਹੜਾ ਹੈਗਾ ਕਿ ਸ਼ਾਇਦ ਉਹ ਵੀ ਇਸ ਮੀਟਿੰਗ ਦਾ ਹਿੱਸਾ ਨਾ ਹੁੰਦੇ।
ਜੀ ਜੀ।
ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਪੰਥ ਦੇ ਪ੍ਰੈਸ਼ਰ ਦੇ ਅਧੀਨ ਆ ਕੇ ਕੋਈ ਇਸ ਤਰ੍ਹਾਂ ਦਾ ਫੈਸਲਾ ਨਹੀਂ ਹੋਇਆ। ਹੁਣ ਪੰਥ ਇਹ ਪ੍ਰੈਸ਼ਰ ਕਿੰਨੀ ਦੇਰ ਤੱਕ ਰੱਖਦਾ ਹੈਗਾ ਹੈ ਕਿ ਜਿਹੜੀ 5 ਮੈਂਬਰੀ ਕਮੇਟੀ ਹੈ ਉਹ ਬਕਾਇਦਾ ਜਿਵੇਂ ਉਹਨਾਂ ਦੀ ਭਰਤੀ ਮੁਹਿੰਮ ਚੱਲਦੀ ਪਈ ਹੈ, ਕੀ ਉਸੇ ਤਰੀਕੇ ਦੇ ਨਾਲ ਉਹ ਟੋਟਲ 6 ਮਹੀਨੇ ਦੇ ਸਮੇਂ ਦੇ ਅੰਦਰ ਪੂਰੀ ਹੁੰਦੀ ਹੈ ਜਾਂ ਨਹੀਂ?
ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਜੁੜੇ ਹੋਏ ਨੇ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾ ਮੁੱਦਾ ਅਹਿਮ, ਜੋ ਪਿਛਲੇ ਕਈ ਕਹ ਲਓ ਹਫ਼ਤਿਆਂ ਤੋਂ ਮੀਡੀਆ ਵਾਚ ਦਾ ਸਟਾਰਟਿੰਗ ਪੋਰਸ਼ਨ ਹਮੇਸ਼ਾ ਹਮੇਸ਼ਾ ਰਿਹਾ, ਜਥੇਦਾਰ ਸਾਹਿਬ ਨੂੰ ਜਥੇਦਾਰ ਦੀ ਤਕਰੀਬਨ 12 ਘੰਟਿਆਂ ਦੇ ਨੋਟਿਸ ਇੱਕ ਦਿੱਤਾ ਗਿਆ, ਹੰਗਾਮੀ ਬੈਠਕ ਦੀ ਗੱਲ ਵੀ ਇੱਥੇ ਹੋ ਰਹੀ ਹੈ।
ਜੀ
ਇਹਦਾ ਜੇਕਰ ਅਸੀਂ ਵਿਸ਼ਲੇਸ਼ਣ ਕਰਨਾ ਚਾਹੀਏ, ਕਿਉਂਕਿ ਬੀਤੇ 24 ਘੰਟੇ ਕਾਫੀ ਜ਼ਿਆਦਾ ਚਰਚਿਤ ਸੀਗੇ ਇਹਨਾਂ ਵਿਸ਼ਿਆਂ ਨੂੰ ਲੈ ਕੇ।
ਜੀ ਬਿਲਕੁਲ, ਜੋ ਕਿ ਮੌਜੂਦਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜੇ ਜਥੇਦਾਰ ਥਾਪੇ ਗਏ ਨੇ, ਭਾਈ ਕੁਲਦੀਪ ਸਿੰਘ ਗੜਗੱਜ ਹੋਣੀ, ਉਹਨਾਂ ਵੱਲੋਂ ਜਿੱਦਾਂ ਤੁਸੀਂ ਕਿਹਾ ਕਿ ਇੱਕ ਸ਼ਾਰਟ ਨੋਟਿਸ ਦੇ ਉੱਤੇ ਮੀਟਿੰਗ ਜਿਹੜੀ ਹੈ ਕੀਤੀ ਜਾਵੇਗੀ, ਉਹਦਾ ਇੱਕ ਦਿਨ ਪਹਿਲਾਂ ਹੀ ਨੋਟ ਆਉਂਦਾ ਹੈਗਾ ਹੈ।
ਜੀ
ਤੇ ਬਕਾਇਦਾ ਤੁਸੀਂ ਇਸ ਮੀਟਿੰਗ ਦੀ ਜੇ ਟਾਈਮਿੰਗ ਬਾਰੇ ਦੇਖੋਗੇ ਕਿ ਟਾਈਮਿੰਗ ਜਿਹੜੀ ਹੈਗੀ ਹੈ ਕਿ ਇੱਕ ਦਿਨ ਪਹਿਲਾਂ akali dal ਦੀ ਮੀਟਿੰਗ ਹੁੰਦੀ ਹੈ। ਮਤਲਬ ਲਾ ਲਓ ਕਿ ਉਧਰੋਂ akali dal ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ, ਉਧਰੋਂ ਇਹ ਮੀਟਿੰਗ ਹੋਣੀ ਹੈ। ਤੇ ਫਿਰ ਜਦੋਂ ਇੱਕ ਵਾਰੀ ਗੱਲ ਆਉਂਦੀ ਹੈ ਤੇ ਫਿਰ ਮੀਡੀਆ ਅਦਾਰਿਆਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਗੱਲਾਂ ਇਹ ਉੱਠਣ ਲੱਗ ਗਈਆਂ ਕਿ ਕੀ 5 ਮੈਂਬਰੀ ਕਮੇਟੀ ਨੂੰ ਕਿਤੇ ਪਾਸੇ ਤੇ ਨਹੀਂ ਕੀਤਾ ਜਾ ਰਿਹਾ।
ਹੂੰ
ਆਸ਼ੰਕਾ ਬਹੁਤ ਜ਼ਿਆਦਾ ਹੋ ਗਈਆਂ, ਤੇਜ਼ੀ ਦੇ ਨਾਲ ਮੈਸੇਜ, ਫੋਨਸ ਜਿਹੜੇ ਵੀ ਆਪਾਂ ਕਹਿ ਲਈਏ ਕਿ ਜਾਣਨ ਪਛਾਣਨ ਵਾਲੇ ਹੋਣਗੇ, ਕਿਤੇ ਨਾ ਕਿਤੇ ਪੰਥ ਦੇ ਵਿੱਚ ਇੱਕ ਚੱਲ ਪਿਆ ਕਿ ਕੀ ਕਿਤੇ 12 ਘੰਟੇ ਦੇ ਇਸ ਜੋ ਐਮਰਜੈਂਸੀ ਇੱਕ ਮੀਟਿੰਗ ਜਿਹੜੀ ਸੱਦੀ ਗਈ ਹੈ, ਕੀ ਕਿਤੇ ਇਸ ਤਰ੍ਹਾਂ ਦਾ ਨਹੀਂ ਕਿ ਜਿਸ ਕੰਮ ਦੇ ਲਈ ਇਹਨਾਂ ਨੂੰ ਲਿਆਂਦਾ ਗਿਆ ਸੀ ਤੇ ਉਹ ਕੰਮ ਕਿਤੇ ਧੱਕੇ ਦੇ ਨਾਲ ਕਿਤੇ ਕਰਵਾਇਆ ਤੇ ਨਹੀਂ ਜਾ ਰਿਹਾ।
ਜੀ।
ਪਰ ਜਿਵੇਂ ਤੁਸੀਂ ਕਿਹਾ ਕਿ ਮੀਟਿੰਗ ਜਿਹੜੀ ਹੈ ਹੋਈ ਹੈਗੀ, ਔਰ ਮੀਟਿੰਗ ਜਿਹੜੀ ਹੈ ਉਸ ਦੇ ਵਿੱਚ ਸਾਰੇ ਜਿਹੜੇ ਨੇ ਤਕਰੀਬਨ ਤਕਰੀਬਨ ਧਾਰਮਿਕ ਮਸਲੇ ਹੀ ਜਿਹੜੇ ਡਿਸਕਸ ਹੋਏ ਹੈਗੇ ਨੇ, ਔਰ ਇਸ ਦੇ ਵਿੱਚ ਬਕਾਇਦਾ ਕੋਈ ਇਸ ਦੇ ਵਿੱਚ ਪੰਜ ਜਥੇਦਾਰ ਵੀ ਜਿਹੜੇ ਨੇ ਉਹ ਵੀ ਸ਼ਾਮਲ ਨਹੀਂ ਹੋਏ ਹੈਗੇ। ਉਸ ਦੇ ਵਿੱਚ ਸਿਰਫ ਇੱਕ ਕੁਲਦੀਪ ਸਿੰਘ ਗੜਗੱਜ ਜੋ ਕਿ ਕਾਰਜਕਾਰੀ ਜਥੇਦਾਰ ਨੇ, ਔਰ ਦੂਜੇ ਬੰਨੇ ਉਹਨਾਂ ਦੇ ਕੋਲ ਅਨੰਦਪੁਰ ਸਾਹਿਬ ਦੇ ਜਥੇਦਾਰ ਕੇਸਗੜ੍ਹ ਸਾਹਿਬ ਦੇ ਜਥੇਦਾਰ ਦਾ ਜਿਹੜਾ ਅਹੁਦਾ ਹੈਗਾ ਉਹ ਆਪ ਸਨ, ਤੇ ਬਾਕੀ ਦੇ ਜਿਹੜੇ ਆਪਾਂ ਕਹਿ ਲਈਏ ਕਿ ਸਿੰਘ ਸਾਹਿਬਾਨ, ਜਿਸ ਦੇ ਵਿੱਚ ਗਿਆਨੀ ਮਲਕੀਤ ਸਿੰਘ ਜੀ ਅਕਾਲ ਤਖਤ ਸਾਹਿਬ ਤੋਂ ਜਾਂ ਗਿਆਨੀ ਜਗਤਾਰ ਸਿੰਘ ਹੁਣੀ ਦਮਦਮਾ ਸਾਹਿਬ ਤੋਂ, ਪੰਜ ਸਿੰਘਾਂ ਦੀ ਮੀਟਿੰਗ ਹੋਈ ਹੈ।
ਜੀ ਜੀ
ਮਸਲੇ ਜਿਹੜੇ ਮੇਨ ਹੈਗੇ ਕਿ ਖਾਲਸਾ ਸਾਜਨਾ ਦਿਵਸ ਕਿਵੇਂ ਮਨਾਉਣਾ ਹੈਗਾ ਹੈ, ਜਾਂ ਹੋਰ ਬਹੁਤ ਸਾਰੇ ਜਿੰਨੇ ਵੀ ਆਪਾਂ ਕਹਿ ਲਈਏ ਕਿ ਧਾਰਮਿਕ ਮਸਲੇ, ਉਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ।
ਜੀ
ਪਰ ਇਹਨੂੰ ਐਜ਼ ਏ ਐਮਰਜੈਂਸੀ ਮੀਟਿੰਗ ਜਾਂ ਐਜ਼ ਏ ਹੰਗਾਮੀ ਮੀਟਿੰਗ, ਮਤਲਬ ਇਹ ਕੰਮ ਤੇ 3-4 ਦਿਨ ਦੇ ਨੋਟਿਸ ਤੇ ਵੀ ਕੀਤਾ ਜਾ ਸਕਦਾ ਸੀ, ਕਿਉਂਕਿ ਜੇ ਖਾਲਸਾ ਪ੍ਰਗਟ ਦਿਹਾੜਾ 13 ਤਰੀਕ ਨੂੰ ਆਉਣਾ ਹੈ।
ਬਿਲਕੁਲ
ਤੇ ਇਹ ਜਿਹੜੀ ਇੱਕ ਚਰਚਾ ਜਿਹੜੀ ਇੱਕ ਚੱਲ ਰਹੀ ਹੈ। ਦੂਜੇ ਬੰਨੇ ਉਹਨਾਂ ਨੇ ਅਪੀਲ ਕੀਤੀ ਹੈ ਪ੍ਰਚਾਰਕਾਂ ਨੂੰ ਕਿ ਤੁਸੀਂ ਜਿਹੜਾ ਵਾਪਸ ਆਓ, ਆ ਕੇ ਆਪਣਾ ਆਪਣਾ ਜਿਹੜਾ ਹੈਗਾ ਪਿੰਡ ਸੰਭਾਲੋ, 10-10 ਮਿੰਟ ਜਿਹੜਾ ਹੈ ਇੱਕ ਇੱਕ ਪ੍ਰਚਾਰਕ ਸੰਭਾਲੇ। ਮਤਲਬ ਧਾਰਮਿਕ ਮਸਲਿਆਂ ਤੇ ਹੈ ਉਪਰਾਲਾ ਉਹਨਾਂ ਦਾ ਸਾਰਾ ਕੁਝ ਠੀਕ ਹੈ, ਪਰ ਕਿਤੇ ਨਾ ਕਿਤੇ ਅਜੇ ਵੀ ਜਿਹੜੀ ਹੈ ਉਹਨਾਂ ਦੀ ਨਿਯੁਕਤੀ ਸਿੱਖ ਕੌਮ ਦੇ ਵਿੱਚ ਅਜੇ ਐਕਸੈਪਟ ਨਹੀਂ ਹੋਈ ਹੈਗੀ, ਸਿੱਖ ਕੌਮ ਨੇ ਅਜੇ ਪ੍ਰਵਾਨ ਨਹੀਂ ਕੀਤਾ ਹੈਗਾ, ਤੇ ਇਹੀ ਲੱਗ ਰਿਹਾ ਹੈ।
ਜੀ
ਦੂਜਾ ਐਂਗਲ ਇਹਦਾ ਇਹ ਲੱਗ ਰਿਹਾ ਕਿ ਕਿਤੇ ਨਾ ਕਿਤੇ ਜਥੇਦਾਰ ਸਾਹਿਬ ਨੂੰ ਹੌਲੀ ਹੌਲੀ ਸਟੈਬਲਿਸ਼ ਕੀਤਾ ਜਾ ਰਿਹਾ ਹੈ ਕਿ ਇਹ ਉਹਨਾਂ ਦੀ ਪਹਿਲੀ ਮੀਟਿੰਗ ਸੀ ਔਰ ਬਕਾਇਦਾ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਉਸ ਦੇ ਵਿੱਚ ਕਿਸੇ ਨੇ ਕੋਈ ਇਹ ਸਵਾਲ ਨਹੀਂ ਪੁੱਛਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਨਿਯੁਕਤੀ ਹੋਈ, ਕਿਉਂ 2:50 ਤੇ ਹੋਈ।
ਜੀ
ਬਹੁਤ ਸਾਰੇ ਜਿਹੜੇ ਸਵਾਲ ਹੈਗੇ ਨੇ ਕਿ ਤਾਜਪੋਸ਼ੀ ਜਿਸ ਤਰੀਕੇ ਦੇ ਨਾਲ ਜਾਂ ਬਾਕੀ ਦੀਆਂ ਜਥੇਬੰਦੀਆਂ ਵਿਰੋਧ ਕਰ ਰਹੀਆਂ ਸੀ, ਹੁਣ ਕੀ ਉਹ ਜਥੇਬੰਦੀਆਂ ਨੇ ਵੀ ਉਹਨਾਂ ਨੇ ਵੀ 15 ਤਰੀਕ ਦਾ ਟਾਈਮ ਇੱਕ ਦਿੱਤਾ ਹੋਇਆ ਸੀ, ਕੀ ਉਹਨਾਂ ਦੇ ਜ਼ਿਹਨ ਦੇ ਵਿੱਚ ਹੈਗਾ ਹੈ ਜਾਂ ਕਿ ਕਿਤੇ ਨਾ ਕਿਤੇ ਅੰਦਰ ਖਾਤੇ ਕੁਝ ਸੈਟਿੰਗ ਜਿਹੜੀ ਹੈ ਉਹ ਹੋ ਗਈ ਹੋਈ ਹੈ।
ਬਿਲਕੁਲ
ਇਹ ਬਹੁਤ ਸਾਰੇ ਜਿਹੜੇ ਸਵਾਲ ਨੇ ਜਿਹੜੇ ਕਿ ਇੱਕ ਆਮ ਸਿੱਖ ਦੇ ਜ਼ਿਹਨ ਦੇ ਵਿੱਚ ਹੈਗੇ ਨੇ। ਬਾਕੀ ਹੰਗਾਮੀ ਮੀਟਿੰਗ ਜਾਂ ਐਮਰਜੈਂਸੀ ਮੀਟਿੰਗ ਵਾਲਾ ਕੁਝ ਨਹੀਂ ਸੀ। ਔਰ ਇਹ ਵੀ ਖਬਰਾਂ ਨੇ ਸੂਤਰਾਂ ਦੇ ਹਵਾਲੇ ਨਾਲ ਕਿ ਬਕਾਇਦਾ ਜਿਹੜੇ ਬਾਕੀ ਦੇ ਸਿੰਘ ਸਾਹਿਬਾਨ ਬੈਠੇ ਨੇ ਜਾਂ ਜਿਹੜੇ ਬਾਕੀ ਦੇ ਗ੍ਰੰਥੀ ਸਾਹਿਬਾਨ ਬੈਠੇ ਨੇ, ਬਕਾਇਦਾ ਇਹ ਚੀਜ਼ ਦੀ ਗੱਲ ਹੋਈ ਹੈ ਕਿ 2 ਦਸੰਬਰ ਵਾਲੇ ਹੁਕਮਨਾਮਿਆਂ ਤੇ ਕੋਈ ਚਰਚਾ ਨਹੀਂ ਹੋਏਗੀ, ਉਹਨਾਂ ਤੇ ਕੋਈ ਫੈਸਲਾ ਨਹੀਂ ਹੋਏਗਾ, ਕਿ ਉਹਨਾਂ ਦੇ ਨਾਲ ਕੋਈ ਛੇੜਛਾੜ ਵਾਲੀ ਗੱਲਬਾਤ ਨਹੀਂ ਹੋਏਗੀ।
ਜੀ
ਨਹੀਂ ਤੇ ਜਿਹੜਾ ਹੈਗਾ ਕਿ ਸ਼ਾਇਦ ਉਹ ਵੀ ਇਸ ਮੀਟਿੰਗ ਦਾ ਹਿੱਸਾ ਨਾ ਹੁੰਦੇ।
ਜੀ
ਮਤਲਬ ਕਿਉਂਕਿ ਇਹ ਹੁੰਦਾ ਨਾ ਕਿ ਨਾਰਮਲੀ ਕਿ ਜੇ ਕੋਈ ਸਿੰਘ ਸਾਹਿਬਾਨ ਨਹੀਂ ਹੈਗਾ ਤੇ ਤਾਂ ਹੀ ਹੁਣ ਦੇਖਿਆ ਨਾ ਕਿ ਤੁਸੀਂ ਦੇਖੋ ਕਿ ਉਸ ਤੋਂ ਇੱਕ ਦਿਨ ਬਾਅਦ ਮੇਰਾ ਖਿਆਲ ਅੱਜ ਹੀ ਉਹਨਾਂ ਨੇ ਜਿਹੜੇ ਬਾਬਾ ਟੇਕ ਸਿੰਘ ਬਣਾਏ ਸੀਗੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਉਹਨਾਂ ਦੀ ਵੀ ਜਿਹੜੀ ਹੈ ਅੱਜ ਉਹਨਾਂ ਨੇ ਤਾਜਪੋਸ਼ੀ ਕਰ ਦਿੱਤੀ ਕਿ ਜੇ ਕੱਲ੍ਹ ਨੂੰ ਮੀਟਿੰਗ ਕਰਨੀ ਪੈਂਦੀ ਹੈ ਤੇ ਕੋਈ ਉੱਥੇ ਘਾਟਾ ਨਾ ਹੋਵੇ, ਉੱਥੇ ਘੱਟੋ ਘੱਟ ਇਹ ਤੇ ਕਹਿਣਗੇ ਕਿ ਦੋ ਤਖਤਾਂ ਦੇ ਜਥੇਦਾਰ ਮੌਜੂਦ ਸਨ, ਕਿਉਂਕਿ ਉਹ ਵੀ ਇਸ ਮੀਟਿੰਗ ਦਾ ਹਿੱਸਾ ਨਹੀਂ ਸੀ, ਕਿਉਂਕਿ ਉਹਨਾਂ ਨੇ ਚਾਰਜ ਅਜੇ ਲਿਆ ਨਹੀਂ ਸੀ, ਜਾਂ ਕਹਿ ਲਈਏ ਵੀ ਸੰਗਤਾਂ ਦਾ ਪ੍ਰੈਸ਼ਰ ਸੀਗਾ ਕਿਤੇ ਨਾ ਕਿਤੇ।
ਜੀ ਬਿਲਕੁਲ ਲਿਆ ਨਹੀਂ ਸੀ।
ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਪੰਥ ਦੇ ਪ੍ਰੈਸ਼ਰ ਦੇ ਅਧੀਨ ਆ ਕੇ ਕੋਈ ਇਸ ਤਰ੍ਹਾਂ ਦਾ ਫੈਸਲਾ ਨਹੀਂ ਹੋਇਆ। ਹੁਣ ਪੰਥ ਇਹ ਪ੍ਰੈਸ਼ਰ ਕਿੰਨੀ ਦੇਰ ਤੱਕ ਰੱਖਦਾ ਹੈਗਾ ਹੈ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹ ਬਕਾਇਦਾ ਜਿਵੇਂ ਉਹਨਾਂ ਦੀ ਭਰਤੀ ਮੁਹਿੰਮ ਚੱਲਦੀ ਪਈ ਹੈ, ਕਿ ਉਸੇ ਤਰੀਕੇ ਦੇ ਨਾਲ ਉਹ ਟੋਟਲ 6 ਮਹੀਨੇ ਦੇ ਸਮੇਂ ਦੇ ਅੰਦਰ ਪੂਰੀ ਹੁੰਦੀ ਹੈ ਜਾਂ ਨਹੀਂ, ਇਹ ਵੀ ਬਹੁਤ ਸਾਰੇ ਜਿਹੜੇ ਸਵਾਲ ਨੇ ਸਰਫੇਸ ਹੋ ਰਹੇ ਨੇ। ਫਿਰ ਦੂਜੇ ਬੰਨੇ akali dal ਵੀ ਆਪਣੀਆਂ ਕਾਰਵਾਈਆਂ ਜਿਹੜੀਆਂ ਉਹ ਕਰ ਰਿਹਾ ਹੈਗਾ।